ਹਾਂਜੀ ਦੋਸਤੋ, ਇਸ ਸਮੇਂ ਦੀ ਸਭ ਤੋਂ ਲੇਟੈਸਟ news ਇਹ ਸਾਹਮਣੇ ਆ ਰਹੀ ਹੈ ਕਿ ਪੰਜਾਬੀ ਇੰਡਸਟਰੀ ਵਿੱਚ ਮਸ਼ਹੂਰ ਸਿੰਗਰਾਂ ਦੀ ਆਪਸ ਵਿੱਚ ਲੜਾਈ, ਜਿਸ ਨੂੰ ਆਪਾਂ ਕੰਟਰੋਵਰਸੀ ਵੀ ਕਹਿ ਸਕਦੇ ਹਾਂ। ਇਹ ਕੰਟਰੋਵਰਸੀ Gopi longia ਤੇ gulab sidhu ਵਿਚਕਾਰ ਹੋਈ। ਇਹ ਕੰਟਰੋਵਰਸੀ ਨੇ ਅੱਗ ਉਦੋਂ ਫੜੀ ਜਿਸ ਸਮੇਂ Gopi longia ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਪੋਸਟ ਜਾਰੀ ਕੀਤੀ, ਜਿਸ ਪੋਸਟ ਵਿੱਚ ਉਹ ਇੱਕ ਫੋਨ ਰਿਕਾਰਡਿੰਗ ਅਤੇ ਫੋਨ ਕਾਲ ਉੱਪਰ gulab sidhu ਤੇ ਉਹਨਾਂ ਦੀ ਟੀਮ ਮੈਂਬਰਾਂ ਨਾਲ ਗੱਲ ਕਰ ਰਹੇ ਸੀ ਤੇ ਅੱਗੋਂ ਉਹਨਾਂ ਵੱਲੋਂ ਗਾਲੀ ਗਲੋਚ ਅਤੇ ਹੋਰ ਕਈ ਮਾੜੇ ਸ਼ਬਦ ਬੋਲੇ ਗਏ। Gopi longia ਨੇ ਹਾਲਾਂਕਿ ਇਹ ਪੋਸਟ ਡਿਲੀਟ ਵੀ ਕਰ ਦਿੱਤੀ ਹੈ ਆਪਣੇ ਇੰਸਟਾਗ੍ਰਾਮ ਤੋਂ, ਪਰ gulab sidhu ਦਾ ਇਹ ਕਹਿਣਾ ਹੈ ਕਿ ਇਹ ਮੇਰੇ ਨਾਲ ਕੋਈ ਵੀ ਰਿਕਾਰਡਿੰਗ ਦਾ ਲੈਣਾ ਦੇਣਾ ਨਹੀਂ ਹੈ। ਇਸ ਤਰ੍ਹਾਂ ਦੀ ਹੋਰ news ਦੇਖਣ ਲਈ ਸਾਡੇ ਚੈਨਲ ਨੂੰ subscribe ਕਰੋ।